ਦੁੱਧ ਮਹਿੰਗਾ ਹੋ ਗਿਆ।
ਹੈਂ?
60 ਰੁਪਏ ਕਰਤਾ।
ਕਿੰਨੇ? 60 ਰੁਪਏ?
ਨਾਲੇ ਗਈਆਂ ਤਾਂ ਮਿਕਸ, ਕੋਈ ਫਾਇਦਾ ਨਹੀਂ।
ਸਿੱਧਾ ਹੀ 10 ਰੁਪਏ ਵਧਾਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਇੱਧਰ ਸਾਡਾ ਫਤਿਹ ਆ ਗਿਆ ਦੁੱਧ ਲੈ ਕੇ। ਤੇ ਇਹਨਾਂ ਨੇ ਨਵੀਂ ਤਾਜ਼ੀ ਖਬਰ ਦਿੱਤੀ ਆ ਕੇ, ਕਹਿੰਦੇ ਦੁੱਧ ਮਹਿੰਗਾ ਹੋ ਗਿਆ ਡੈਰੀ ਤੇ, ਮਿਕਸ ਦੁੱਧ ਦਿੰਦੇ ਹੈਗੇ। ਤੇ ਦੁੱਧ ਲੈ ਕੇ ਆਏ ਇਹ। ਪਹਿਲਾਂ 50 ਰੁਪਏ ਕਿਲੋ ਹੁੰਦਾ ਸੀ ਮਿਕਸ ਦੁੱਧ ਗਾਂ ਦਾ ਤੇ ਮੱਝ ਦਾ, ਹੁਣ 60 ਰੁਪਏ ਕਰਤਾ, ਸਿੱਧਾ ਹੀ 10 ਵਧਾਤਾ ਅੱਜ। ਤੇ ਸਵੇਰ ਦਾ ਟਾਈਮ ਹੋ ਗਿਆ 9 ਵਜੇ ਦਾ, ਤੇ ਧੁੱਪ ਬਹੁਤ ਤਿੱਖੀ ਤਿੱਖੀ ਨਿਕਲੀ ਪਈ ਆ। ਉਹ ਕਾਟਵਾਂ ਰੋਟੀ ਭਾਲਦੀਆਂ ਫਿਰਦੀਆਂ, ਰੋਟੀ ਵੇਖਦੀਆਂ ਇਹ, ਰੋਟੀ ਪਾਉਣ ਵਾਲੀ ਆ ਇਹਨਾਂ ਨੂੰ। ਪਾਉਣੀ ਆ ਮੈਂ ਇਹਨਾਂ ਨੂੰ ਰੋਟੀ। ਆ ਗਈਆਂ ਗਟਾਰਾਂ ਗਟੂਰਾਂ, ਇਹ ਸਾਰੇ ਪੰਛੀ ਆ ਜਾਂਦੇ ਹੈਗੇ, ਉਹ ਭੱਜੀਆਂ ਫਿਰਦੀਆਂ। ਰੱਖ ਦੋ, ਚੱਕਦੀ ਹਾਂ। ਸਾਰੇ ਇਹ ਰੋਟੀ ਵੇਖਣ ਆਏ ਆ, ਹੁਣ ਰੋਟੀ ਪਾਉਣੀ ਹੁੰਦੀ ਇਹਨਾਂ ਨੂੰ ਉੱਥੇ ਕੰਧ ਤੇ। ਤੇ ਇਹ ਚੱਲੇ ਆ ਹੁਣ ਦਵਾਈ ਲੈਣ। ਦੁੱਧ ਰੱਖ ਗਏ ਲਿਆ ਕੇ ਤੇ ਹੁਣ ਇਹ ਦਵਾਈ ਲੈਣ ਚੱਲੇ ਆ ਕਿ ਥੋੜੀ ਪ੍ਰੋਬਲਮ ਹੋਈ ਪਈ ਹੈ ਸਾਨੂੰ ਦੋਨਾਂ ਨੂੰ, ਮੈਨੂੰ ਤੇ ਫਤਿਹ ਦੇ ਪਾਪਾ ਨੂੰ, ਤੇ ਤਾਂ ਕਰਕੇ ਦਵਾਈ ਲੈਣ ਗਏ ਹੁਣ ਇਹ। ਤੇ ਰਾਤ ਆਪਾਂ ਨੇ ਤੋੜੀ ਸੀਗੀ ਤਾਜ਼ੀ ਤਾਜ਼ੀ ਬੈਂਗਣੀ ਇੱਥੋਂ, ਬਹੁਤ ਸੋਹਣੀ ਬੈਂਗਣੀ ਸੀਗੀ, ਐਨ ਭਰਿਆ ਪਿਆ ਬੂਝਾ ਬੈਂਗਣੀ ਨਾਲ। ਹੋਰ ਵੀ ਬਹੁਤ ਬੈਂਗਣੀ ਲੱਗਦੀ ਇੱਕ ਬੂਝੇ ਤੋਂ। ਤੇ ਰਾਤ ਆਪਾਂ ਬਣਾਈ ਬੈਂਗਣੀ ਦੀ ਸਬਜ਼ੀ। ਚਿੜੀਆਂ ਚੁੜੀਆਂ ਸਭ ਰੋਟੀ ਭਾਲਦੀਆਂ ਇਹ। ਤੇ ਰਾਤ ਬਣਾ ਲਈ ਸੀ ਸਬਜ਼ੀ। ਤੇ ਉਹ ਬੂਝਾ ਵੀ ਸੋਹਣਾ ਹੋ ਗਿਆ, ਹਰਾ ਹਰਾ ਹੋ ਗਿਆ ਦੁਬਾਰਾ ਫੁੱਲਾਂ ਦਾ ਮੀਂਹ ਨਾਲ।
ਇੱਥੇ ਕਾਕਾ ਪਿਆ ਖੇਡ ਰਿਹਾ ਸੀਗਾ ਅੰਦਰ ਹੀ, ਤੇ ਆਪਾਂ ਇਹਨੂੰ ਇਸ ਵੇਲੇ ਤਾਂ ਸਵੇਰੇ ਸਵੇਰੇ ਮੰਜੇ ਤੇ ਪਾ ਦਿੰਨੇ ਹੁੰਨੇ ਆਂਗੇ, ਝੂਲੇ 'ਚ ਨਹੀਂ ਪਾਉਂਦੇ। ਖੇਡੀ ਜਾਂਦਾ ਸੀ ਇੱਥੇ। ਤੇ ਉਹ ਫਤਿਹ ਨੇ ਖੇਡਾਂ ਖੰਡਿਆ ਰੱਖੀਆਂ ਮੰਜੇ ਤੇ, ਸਾਰੀਆਂ ਢੇਰ ਲਾ ਰੱਖੀਆਂ। ਸਵੇਰੇ ਸਵੇਰੇ ਸਾਰੀਆਂ ਖੇਡਾਂ ਲਿਆ ਕੇ ਰੱਖ ਲੈਂਦਾ ਮੰਜੇ ਤੇ। ਤੇ ਕਾਕਾ ਇੱਥੇ ਲੱਤਾਂ ਬਾਹਾਂ ਮਾਰ ਰਿਹਾ ਸੀ, ਖੇਡਦਾ ਸੀਗਾ, ਤੇ ਤਾਂ ਕਰਕੇ ਇਹਨੂੰ ਇੱਥੇ ਆਪਾਂ ਪੀਂਘੇ 'ਚ ਪਾਇਆ ਨੀਗਾ। ਤੇ ਪੀਂਘਾ ਇੱਧਰ ਪਿਆ ਸੀ ਇਹਦਾ। ਸਵੇਰੇ ਸਵੇਰੇ ਮੰਜੇ ਤੇ ਪਾ ਰੱਖਿਆ ਸੀ ਇਹਨੂੰ ਮੈਂ। ਤੇ ਇੱਧਰ ਆਪਣੇ ਰਾਤ ਕੱਪੜੇ ਧੋਤੇ ਸੀਗੇ, ਤਿੰਨ ਤਣੀਆਂ ਭਰੀਆਂ ਪਈਆਂ, ਅੰਦਰ ਪਾਈਆਂ ਸੁੱਕਣੇ, ਕਿਉਂਕਿ ਰਾਤ ਜੀ ਨੂੰ ਤੇਲ ਪੈਣ ਲੱਗ ਜਾਂਦੀ ਬਾਹਰ ਹੁਣ ਤਾਂ ਫਿਰ ਕੱਪੜੇ ਸੁੱਕਦੇ ਨਹੀਂ ਹੈਗੇ। ਜੇ ਸਵੇਰੇ ਧੋਤੇ ਹੋਣ ਫਿਰ ਤਾਂ ਬਾਹਰ ਹੀ ਸੁੱਕ ਜਾਂਦੇ ਆ। ਤੇ ਮੈਨੂੰ ਜਦੋਂ ਟਾਈਮ ਲੱਗਦਾ ਸਵੇਰੇ ਜਾਂ ਸ਼ਾਮ, ਮੈਂ ਉਦੀ ਧੋ ਦਿੰਦੀ ਕੱਪੜੇ, ਕਿਉਂਕਿ ਬੱਚਿਆਂ ਨਾਲ ਤਾਂ ਜਦੋਂ ਵੀ ਟਾਈਮ ਲੱਗੇ ਉਦੀ ਧੋਤੇ ਜਾਂਦੇ ਹੈਗੇ। ਤੇ ਇਹ ਤਿੰਨ ਤਣੀਆਂ ਇਹ ਭਰੀਆਂ ਪਈਆਂ ਅੰਦਰ ਕੱਪੜਿਆਂ ਦੀਆਂ, ਤੇ ਛੋਟੇ ਕਾਕੇ ਦੇ ਹਜੇ ਦੂਜੇ ਪਾਸੇ ਪਾਏ ਹੋਏ ਸੀਗੇ ਮੈਂ ਕੱਪੜੇ। ਤੇ ਇੱਥੇ ਬਰਤਨ ਬੁਰਤਨ ਸਾਫ਼ ਕਰਨ ਲੱਗਦੀ ਸੀਗੀ ਮੈਂ, ਚਾਹ ਵਾਲੇ ਪਏ ਸੀਗੇ। ਤੇ ਇਹ ਤੋਂ ਬਾਅਦ ਆਪਾਂ ਬਣਾਵਾਂਗੇ ਜੀ ਰੋਟੀ। ਤੇ ਚਾਹ ਵਾਲੇ ਬਰਤਨ ਸਾਫ਼ ਕਰਕੇ। ਇਹ ਆਪਾਂ ਰਾਤ ਬਣਾਈ ਜੀ ਸਬਜ਼ੀ ਆਲੂ ਬੈਂਗਣੀ ਦੀ, ਤੇ ਥੋੜੀ ਜਿਹੀ ਤਰੀ ਜਿਹੀ ਵਾਲੀ ਬਣਵਾਈ ਸੀ ਫਤਿਹ ਦੇ ਪਾਪਾ ਨੇ। ਮੈਨੂੰ ਤਾਂ ਸੁੱਕੀ ਸਬਜ਼ੀ ਪਸੰਦ ਹੈ ਇਹ। ਤੇ ਸਬਜ਼ੀ ਪਈ ਸੀਗੀ, ਤੇ ਇੱਧਰ ਰੋਟੀਆਂ ਬਣਾ ਬਣਾ ਕੇ ਰੱਖ ਲਈਆਂ ਮੈਂ। ਤੇ ਰੋਟੀ ਮੈਂ ਬਣਾਈ ਜਾਂਦੀ ਸੀ ਹਜੇ ਹੋਰ, ਵਿੱਚ ਦੀ ਸਬਜ਼ੀ ਗਰਮ ਕਰਨ ਲੱਗ ਗਈ। ਤੇ ਇੱਧਰ ਨਵਾਂ ਤਵਾ ਪਿਆ ਸਾਡਾ, ਤੇ ਇਹਦੀ ਸ਼ੁਰੂਆਤ ਆਪਾਂ ਕੱਲ ਨੂੰ ਕਰਾਂਗੇ, ਬੁੱਧਵਾਰ ਨੂੰ, ਕਿਉਂਕਿ ਨਵੀਂ ਚੀਜ਼ ਬੁੱਧਵਾਰ ਨੂੰ ਲਾਈ ਚੰਗੀ ਹੁੰਦੀ ਹੈ, ਬੁੱਧਵਾਰ ਦੇ ਦਿਨ। ਤੇ ਆਪਾਂ ਇਹਨੂੰ ਕੱਲ ਨੂੰ ਲਾਵਾਂਗੇ। ਤੇ ਆਹ ਸਾਡੀ ਟੇਸਟੀ ਟੇਸਟੀ ਸਬਜ਼ੀ ਬਣੀ ਸੀਗੀ, ਬਹੁਤ ਵਧੀਆ ਕਰਾਰੀ। ਇਹ ਬੈਂਗਣੀ ਘਰੋਂ ਤੋੜ ਤੋੜ ਕੇ ਬਣਾਈ ਸੀ ਆਪਾਂ, ਘਰੇ ਇੱਕ ਬੂਝੇ ਤੇ ਵਾਧੂ ਲੱਗ ਜਾਂਦੀ ਹੈਗੀ। ਤੇ ਹੁਣ ਟਾਈਮ ਹੋ ਗਿਆ 10 ਵਜੇ ਦਾ ਜੀ। ਆਪਾਂ ਖਾਣ ਲੱਗੇ ਸੀ ਰੋਟੀ, ਤੇ ਬਸ ਇੱਕ ਅੱਧੀ ਰੋਟੀ ਰਹਿ ਗਈ ਸੀਗੀ ਵਿੱਚ ਦੀ, ਕਹਿੰਦੇ ਸਬਜ਼ੀ ਗਰਮ ਕਰ ਦਿਓ, ਮੈਂ ਕੰਮ ਤੇ ਜਾਣਾਗਾ, ਤਾਂ ਕਰਕੇ ਮੈਂ ਵਿੱਚ ਦੀ ਸਬਜ਼ੀ ਗਰਮ ਕਰਨ ਲੱਗ ਗਈ। ਤੇ ਫਤਿਹ ਦਾ ਪਰੌਂਠਾ ਬਣਾਉਣਾ ਬਸ ਹੁਣ, ਬਾਕੀ ਰੋਟੀਆਂ ਤਾਂ ਬਣਾਤੀਆਂ। ਇੱਥੇ ਆਪਾਂ ਰੋਟੀ ਤੋਂ ਬਾਅਦ ਕਰਤੀ ਸੀ ਜੀ ਸਲੈਬ ਦੀ ਸਫਾਈ, ਸੈਲਫ ਦੀ ਸਾਰੀ ਦੀ, ਤੇ ਗੈਸ ਗੂਸ ਵੀ ਸਾਫ਼ ਕਰਤਾ ਸੀਗਾ ਨਾਲ ਦੀ ਨਾਲ। ਤੇ ਇਹ ਸਾਰਾ ਸਾਫ਼ ਹੋ ਗਿਆ, ਗੈਸ ਵਗੈਰਾ ਤੇ ਸੈਲਫ। ਤੇ ਇੱਧਰ ਰਹਿ ਗਏ ਬਰਤਨ ਸਾਫ਼ ਕਰਨ ਵਾਲੇ, ਤੇ ਮੈਂ ਹੁਣ ਬੱਚਿਆਂ ਨੂੰ ਸਮਾ ਕੇ ਬਰਤਨ ਸਾਫ਼ ਕਰੂੰਗੀ। ਤੇ ਮਿਲਦੇ ਹਾਂ ਅਗਲੇ ਵਲੌਗ 'ਚ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ।